ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਜਿਹੜੇ ਬੁਕਰਮ ਵਾਲੇ ਪੌਂਚੇ ਨੇ ਉਹ ਕਿਵੇਂ ਸਲਵਾਰ ਦੇ ਨਾਲ ਅਟੈਚ ਕਰਨੇ ਨੇ, ਕਿਵੇਂ ਆਪਾਂ ਬੁਕਰਮ ਕੱਟਣੀ ਹੈ। ਪਹਿਲਾਂ ਵੀ ਦੱਸਿਆ ਸੀ, ਪਰ ਬਹੁਤ ਟਾਈਮ ਪਹਿਲਾਂ ਦੱਸਿਆ ਸੀਗਾ, ਹੁਣ ਆਪਾਂ ਅੱਜ ਤੁਹਾਨੂੰ ਫਿਰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਹਨਾ ਪਹਿਲਾਂ ਤਾਂ ਬਰੀਕ ਪੌਂਚਿਆਂ ਦਾ ਰਿਵਾਜ ਹੈ, ਤਾਂ ਦੋ ਇੰਚ, ਡੇਢ ਇੰਚ, ਤਿੰਨ ਇੰਚ, ਜਿੰਨੇ ਵੀ ਤੁਸੀਂ ਪੌਂਚੇ ਬਣਾਉਣੇ ਤੁਸੀਂ ਵੱਖਰੇ ਵੱਖਰੇ ਰੋਲ ਲੈ ਲਿਆ ਕਰੋ। ਤੇ ਜੇ ਕਈ ਵਾਰੀ ਹਨਾ ਆਪਾਂ ਨੂੰ ਨਾਲੋਂ ਜੇ ਕੱਟਣੀ ਪਵੇ ਤਾਂ ਥੋੜ੍ਹੀ ਜਿਹੀ ਫਾਲਤੂ ਚਲੀ ਜਾਂਦੀ ਹੈ, ਬੁਕਰਮ ਦਾ ਜਿਹੜਾ ਖਰਚਾ ਵੱਧਦਾ ਆ। ਬੁਕਰਮ ਤੁਹਾਨੂੰ ਪਤਾ ਹੀ ਹੈ ਵੀ ਇੱਦਾਂ ਦੀ ਜਾਲੀ ਵਾਲੀ ਜਿਹੜੀ ਬੁਕਰਮ ਹੈ ਇਹ ਥੋੜ੍ਹੀ ਮਹਿੰਗੀ ਆਉਂਦੀ ਹੈ, ਇਹ ਥੋੜ੍ਹੀ ਮਹਿੰਗੀ ਆਉਂਦੀ, ਪਰ ਇਹਦੇ ਨਾਲ ਨਾ ਪੌਂਚੇ ਨਹੀਂ ਖਰਾਬ ਹੁੰਦੇ, ਬਿਲਕੁਲ ਵੀ ਪੌਂਚੇ ਨਹੀਂ ਖਰਾਬ ਹੁੰਦੇ, ਇਸ ਤਰ੍ਹਾਂ ਹੀ ਰਹਿੰਦੇ ਨੇ। ਤੇ ਦੂਸਰੀ ਆਪਾਂ ਘੱਟ ਹੀ ਵਰਤਦੇ ਹਾਂ, ਵਰਤ ਤਾਂ ਲਈਦੀ ਸੀ ਵਿੱਚੋਂ, ਪਰ ਹੁਣ ਨਹੀਂ ਕਦੇ ਲਿਆਂਦੀ। ਇੱਕ ਇਹਦੇ ਨਾਲ ਆਪਾਂ ਤਿੰਨ ਇੰਚ ਦਾ ਰੋਲ ਲਿਆਂਦਾ ਹੋਇਆ ਤੇ ਇੱਕ ਇਹ ਦੋ ਵਾਲਾ। ਇਹਨੂੰ ਆਪਾਂ ਜਦੋਂ ਸਟਾਰਟਿੰਗ 'ਚ ਰੋਲ ਨੂੰ ਕੱਟਣਾ ਉਦੋਂ ਇਹ ਸਿੱਧੀ ਹੁੰਦੀ ਹੈ ਤੇ ਉਦੋਂ ਆਪਾਂ ਇੱਕ ਆਹ ਕੱਟ ਲਾ ਲੈਣਾ। ਮੁੜ ਕੇ ਇਹਨੂੰ ਇਸ ਤਰ੍ਹਾਂ ਧਰ ਕੇ ਤੁਸੀਂ ਸਲਵਾਰ ਨੂੰ ਇਸ ਤਰ੍ਹਾਂ ਸਿੱਧੀ ਧਰ ਲੈਣਾ। ਇਸ ਤਰ੍ਹਾਂ ਧਰ ਕੇ ਤੁਸੀਂ ਤੇ ਇੱਥੇ ਮੇਚ ਕੇ ਬਿਲਕੁਲ ਐਨ ਹੈ ਨਾ ਦੋਨਾਂ ਹੱਥਾਂ ਦੇ ਨਾਲ ਤੁਸੀਂ ਐਂ ਮੇਚ ਕੇ ਤੇ ਇੱਥੋਂ ਵੀ ਆਪਾਂ ਤਿਰਛਾ ਕੱਟ ਦੇਣਾ। ਠੀਕ ਹੈ ਜੀ, ਪੂਰੀ ਪੂਰੀ ਕੱਟਣੀ ਆ, ਕੋਈ ਵੱਧ ਨਹੀਂ ਕੱਟਣੀ ਹੈਗੀ, ਕਿਉਂਕਿ ਆਪਣੇ ਇਹ ਪੌਂਚੇ ਥੋੜ੍ਹੇ ਵੱਧ ਹੀ ਹੁੰਦੇ ਨੇ, ਮਾਰਜਨ ਵਾਸਤੇ ਰੱਖਿਆ ਹੁੰਦਾ ਆਪਾਂ ਡੇਢ ਕੁ ਇੰਚ। ਚਲੋ ਆਪਾਂ ਮਾਰਜਨ 'ਚ ਵੀ ਦਿੰਦੇ ਹੀ ਆ ਬੁਕਰਮ। ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਬਿਲਕੁਲ ਨਾਲ ਮੇਚ ਕੇ ਕੱਟ ਲੈਣੀ ਹੈ। ਥੋੜ੍ਹੀ ਥੋੜ੍ਹੀ ਵੱਧ ਹੋ ਜੇ ਤਾਂ ਕੋਈ ਚੱਕਰ ਨਹੀਂ, ਕਿਉਂਕਿ ਇਹਦੇ ਨੀਚੇ ਤੋਂ ਰੱਖਣੀ ਪੈਂਦੀ ਵੀ ਉੱਪਰ ਵੀ ਆਪਣੇ ਇੱਥੋਂ ਜਿਹੜਾ ਨਾ ਵੱਧ ਹੁੰਦਾ, ਇੱਥੋਂ ਦੇ ਹਿਸਾਬ ਨਾਲ ਆਪਾਂ ਕੱਟ ਲਈ ਹੈ ਪੂਰੀ, ਕਿਉਂਕਿ ਜੇ ਆਪਾਂ ਇੱਥੋਂ ਦੇ ਹਿਸਾਬ ਨਾਲ ਨਹੀਂ ਇੱਥੋਂ ਦੇ ਨਾਲ ਕੱਟਦੇ ਹਾਂ ਫਿਰ ਉੱਤੋਂ ਜਿਹੜੀ ਹੈ ਨਾ ਕੱਟ ਰਹਿ ਜਾਂਦੀ ਹੈਗੀ ਸਲਵਾਰ ਤੋਂ, ਫਿਰ ਉਹ ਕੱਪੜਾ ਜਿਹਾ ਰਹਿ ਜੇ ਤੇ ਫਿਰ ਲੋਟ ਨਹੀਂ ਆਉਂਦਾ ਕੰਮ। ਹੁਣ ਇਹਦੇ ਨਾਲ ਹੀ ਆਪਾਂ ਮੇਚ ਕੇ ਆਹ ਦੂਸਰੀ ਦੂਸਰੇ ਪੌਂਚੇ ਦੀ ਵੀ ਕੱਟ ਲੈਣੀ ਹੈਗੀ, ਇਸ ਤਰ੍ਹਾਂ ਮੇਚ ਕੇ ਤੇ ਇੱਧਰ ਵੀ ਕੱਟ ਲੈਣੀ ਹੈ। ਫਿਰ ਆਪਣੇ ਇੱਥੇ ਐਂ ਬਣਿਆ ਰਹੂਗਾ, ਜਦੋਂ ਦੂਜੀ ਸਲਵਾਰਾਂ ਦੀ ਕੱਟਾਂਗੇ ਆਪਾਂ, ਆਪਣਾ ਜਿਹੜਾ ਰੋਲ ਹੈ ਨਾ ਐਂਡ ਤੱਕ ਐਵੇਂ ਜਾਊਗਾ। ਐਂਡ 'ਤੇ ਜਾ ਕੇ ਥੋੜ੍ਹਾ ਜਿਹਾ ਆਪਣੇ ਬਚ ਜਾਂਦੀ ਹੈ ਕਈ ਵਾਰੀ ਬੁਕਰਮ, ਉਹਨੂੰ ਆਪਾਂ ਜੋੜ ਲਗਾ ਕੇ ਅੱਗੇ ਫਿਰ ਅਟੈਚ ਕਰ ਲੈਂਦੇ ਹਾਂ ਦੂਸਰੇ ਰੋਲ ਨਾਲ। ਤੇ ਲਓ ਜੀ, ਆਹ ਵੀ ਕੱਟ ਕੇ ਮੈਂ ਤੁਹਾਨੂੰ ਦਿਖਾਉਣੀ ਆ, ਫਿਰ ਆਪਾਂ ਜੜਦੇ ਹਾਂ ਪੌਂਚੇ। ਲਓ ਜੀ, ਹੁਣ ਚਾਹੇ ਤੁਸੀਂ ਇਹਨੂੰ ਇਸ ਤਰ੍ਹਾਂ ਕਰਕੇ ਵੇਖ ਲੈਣਾ ਗਾ, ਇਸ ਤਰ੍ਹਾਂ ਕਰਕੇ ਵੇਖ ਲਓ। ਇਧਰਲੇ ਪਾਸੇ ਨਾ ਦਾਣੇਦਾਰ ਜਿਹੀ ਹੁੰਦੀ ਹੈ ਇਹ ਥੋੜ੍ਹੀ ਜਿਹੀ, ਤੇ ਇਧਰਲੇ ਪਾਸੇ ਆਪਣੀ ਇਹ ਜੁੜ ਜਾਂਦੀ ਹੈਗੀ, ਇਹਨੂੰ ਲੱਗੀ ਹੁੰਦੀ ਹੈ ਚੇੜ ਜਿਹੀ, ਇਸ ਪਾਸੇ ਪਲੇਨ ਹੁੰਦੀ ਹੈ। ਤੁਸੀਂ ਚਾਹੇ ਤਾਂ ਇਸ ਤਰ੍ਹਾਂ ਧਰ ਕੇ ਤੇ ਪ੍ਰੈਸ ਮਾਰ ਲਓ ਤਾਂ ਵੀ ਜੁੜ ਜੇਗੀ ਇਹ, ਨਹੀਂ ਪ੍ਰੈਸ ਮਾਰਨੀ ਤਾਂ ਤਾਂ ਵੀ ਕੋਈ ਚੱਕਰ ਨਹੀਂ ਗਾ। ਤੁਸੀਂ ਇਹਨੂੰ ਇਸ ਤਰ੍ਹਾਂ ਜਿਹੜਾ ਨਾ ਇਸ ਤਰ੍ਹਾਂ ਮੋੜ ਲਓ ਕੱਪੜੇ ਨੂੰ। ਜੇ ਤਾਂ ਤੁਹਾਡਾ ਕੱਪੜਾ ਜਿਹੜਾ ਜਿਹਦੇ 'ਤੇ ਤੁਸੀਂ ਅਟੈਚ ਕਰਨੀ ਹੈ ਹਨਾ ਆਪਣਾ ਸਲਵਾਰ ਦਾ ਕੱਪੜਾ, ਜੇ ਥੋੜ੍ਹਾ ਜਿਹਾ ਅਸੀਂ ਵੀ ਹੈਗਾ ਆ ਪਤਲਾ ਸੀ ਥਰੂ, ਉਹ ਫਿਰ ਤੁਸੀਂ ਇਹ ਇੱਥੇ ਤੱਕ ਹੀ ਲਾ ਲੈਣੀ ਹੈ ਹਨਾ, ਕਿਉਂਕਿ ਬੁਕਰਮ ਨਾ ਦਿਸੇ, ਬੁਕਰਮ ਪੌਂਚਿਆਂ 'ਚ ਦਿਸਦੀ ਹੈ ਜਿਹੜੀ, ਫਿਰ ਉਹ ਪਤਲੇ ਹੁੰਦੇ ਨੇ, ਫਿਰ ਭੈੜੀ ਲੱਗਦੀ ਹੈ। ਤੇ ਇਸ ਤਰ੍ਹਾਂ ਕਰਕੇ ਤੁਸੀਂ ਇੱਧਰੋਂ ਅੱਧਾ ਇੰਚ ਦਾ ਮਾਰਜਨ ਰੱਖ ਕੇ ਬਾਕੀ ਸਾਰਾ ਕੱਪੜਾ ਜਿਹੜਾ ਇੱਥੇ ਇੱਧਰ ਨੂੰ ਮੋੜ ਕੇ ਇੱਥੇ ਹੀ ਇੱਕ ਸਿਲਾਈ ਲਾਉਣੀ ਹੈ, ਇੱਥੇ ਨਾ ਲਾਓ ਕੋਈ ਚੱਕਰ ਨਹੀਂ ਹੈ ਇੱਥੇ। ਤੇ ਮੈਂ ਤੁਹਾਨੂੰ ਲਾ ਕੇ ਦਿਖਾਉਂਗੀ। ਠੀਕ ਹੈ ਜੀ, ਦੋਨੇ ਪੌਂਚੇ ਆਪਾਂ ਤਿਆਰ ਕਰਦੇ ਹਾਂ, ਤਿਆਰ ਕਰਕੇ ਫਿਰ ਆਪਾਂ ਤੁਹਾਨੂੰ ਅਟੈਚ ਕਰਕੇ ਦਿਖਾਉਂਦੇ ਹਾਂ। ਲਓ ਜੀ, ਇਹ ਆਪਾਂ ਇੰਨਾ ਕੁ ਮਾਰਜਨ ਰੱਖ ਲੈਣਾ ਅੱਧੇ ਕੁ ਇੰਚ ਦਾ, ਤੇ ਬਾਕੀ ਇਸ ਤਰ੍ਹਾਂ ਆਪਣਾ ਕੱਪੜਾ ਆਪਾਂ ਫੋਲਡ ਕਰਕੇ ਨਾ ਇੱਕ ਵਾਰ ਸਿਲਾਈ ਲਾਉਣ ਲੱਗ ਜਾਣਾ। ਇਹ ਤੁਸੀਂ ਸਿਲਾਈ ਜਿਹੜੀ ਉਹ ਨਾਲ ਲਾ ਸਕਦੇ ਹੋ, ਕੋਈ ਚੱਕਰ ਨਹੀਂ। ਇੱਕੋ ਜਿਹਾ ਮਾਰਜਨ ਰੱਖ ਕੇ ਇਸ ਤਰ੍ਹਾਂ ਉੱਪਰ ਨੂੰ ਮੋੜ ਕੇ ਕੋਈ ਸਿਲਾਈ ਲਾਉਣ ਦੀ ਲੋੜ ਹੈ ਇੱਥੇ ਸਿਲਾਈ ਲਾਉਣ ਦੀ ਲੋੜ।
ਇਸੇ ਤਰ੍ਹਾਂ ਹੀ ਆਪਾਂ ਦੂਸਰੀ ਬੁਕਰਮ ਵੀ ਜੋੜ ਲੈਣੀ ਹੈਗੀ। ਇਸ ਧਿਆਨ ਰੱਖਣਾ ਵੀ ਇੱਧਰਲਾ ਪਾਸਾ ਜਿਹੜਾ ਆਪਾਂ ਇੱਧਰ ਲਿਆਉਣਾ ਨਾ, ਉਹ ਵੀ ਸਿੱਧਾ ਸਿੱਧਾ ਹੋਣਾ ਚਾਹੀਦਾ, ਹੋਰ ਇਹਦੇ 'ਚ ਕੋਈ ਚੱਕਰ ਨਹੀਂ। ਇਸ ਤਰ੍ਹਾਂ ਆਪਾਂ ਇਹਨੂੰ ਸਾਰਾ ਲਾ ਦੇਣਾ ਹੈ। ਇੱਦਾਂ ਥੋੜ੍ਹਾ ਥੋੜ੍ਹਾ ਆਪਾਂ ਰੱਖ ਕੇ ਨਾ ਇਸੇ ਤਰ੍ਹਾਂ ਹੀ ਇਹਨੂੰ ਕਟਿੰਗ ਕਰ ਦੇਣਾ। ਇੱਦਾਂ ਥੋੜ੍ਹਾ ਥੋੜ੍ਹਾ ਆਪਾਂ ਰੱਖ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਆਪਣੀਆਂ ਜਿਹੜੀਆਂ ਬੁਕਰਮ ਲੀਰਾਂ ਲਾ ਕੇ ਆਪਾਂ ਤਿਆਰ ਕਰ ਲੈਣੀ ਹੈ ਤੇ ਇਸ ਨੂੰ ਫਿਰ ਉਹਦੇ ਤੇ ਜੜ ਲੈਣਾ ਆਪਾਂ।
ਵਧੀਆ ਜੀ।
ਅੱਛਾ ਲਓ ਜੀ, ਹੁਣ ਆਪਾਂ ਇਹਨੂੰ ਸਲਵਾਰ ਦੇ ਪਹੁੰਚੇ ਤੇ ਜੜਦੇ ਹਾਂ। ਇਸ ਤਰੀਕੇ ਦੇ ਨਾਲ ਆਪਾਂ ਰੱਖ ਲੈਣਾ। ਸਲਵਾਰ ਦਾ ਸਿੱਧਾ ਪਾਸਾ ਕਰਕੇ ਇਸ ਤਰੀਕੇ ਦੇ ਨਾਲ ਆਪਾਂ ਰੱਖ ਲੈਣਾ। ਇਹਦੇ ਬਰਾਬਰ ਦੀ ਕੱਪੜਾ ਹੋਵੇ ਇਸ ਤਰੀਕੇ ਨਾਲ। ਤੇ ਇਹਦੇ ਬੁਕਰਮ ਦੇ ਨਾਲ ਨਾਲ ਆਪਾਂ ਸਿਲਾਈ ਚਲਾਉਣੀ ਹੈ। ਤੇ ਇੱਕ ਭੈਣ ਬੋਲਦੀ ਸੀ ਵੀ ਸਕਰੋਲ ਨਹੀਂ ਬਣਦੇ ਹੈਗੇ, ਨਵੀਂ ਮਸ਼ੀਨ ਲਈ ਆ ਅਮਰੇਲਾ। ਉਹ ਨਾ ਇਹ ਚੱਲਦੀ ਹੈ ਮਸ਼ੀਨ ਥੋੜੀ ਜਿਹੀ ਤੇਜ਼, ਤਾਂ ਨਹੀਂ ਬਣਦੇ। ਤੇ ਤੁਸੀਂ ਇਹਦਾ ਜਿਹੜਾ ਬਖਾ ਹੈ ਨਾ, ਟਾਂਕਾ ਛੋਟਾ ਕਰ ਲਿਆ ਕਰੋ, ਫਿਰ ਵਧੀਆ ਬਣ ਜਾਂਦੇ ਨੇ, ਕਿਉਂਕਿ ਥੋੜੀ ਥੋੜੀ ਜਿਹੀ ਇਹ ਮੋਟਰ ਤੇ ਤੇਜ਼ ਚੱਲਦੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਦੋਨੇ ਜੋੜ ਲੈਣੇ ਨੇ। ਆਪਾਂ ਤੁਹਾਨੂੰ ਇੱਕ ਜੋੜ ਕੇ ਦਿਖਾ ਦਿੰਨੇ ਆ, ਠੀਕ ਹੈ। ਮੁੜ ਕੇ ਇਹਨੂੰ ਇਸ ਤਰ੍ਹਾਂ ਕਰਨਾ, ਇੰਨਾ ਕੁ ਇਧਰਲੀ ਸਾਈਡ ਰਹਿ ਜਾਊਗਾ ਤੇ ਇਧਰਲੀ ਸਾਈਡੋਂ ਫਿਰ ਆਪਣੀ ਬਹੁਤ ਸੋਹਣੀ ਸਫਾਈ ਆਊਗੀ। ਪਹਿਲਾਂ ਪੈਰ ਦਾ ਮਾਰਜਨ ਛੱਡ ਕੇ ਤੇ ਆਪਾਂ ਇੱਥੇ ਅੱਗੇ ਸਿਲਾਈ ਲਾਉਣੀ ਹੈ। ਇੱਕੋ ਜਿਹਾ ਮਾਰਜਨ ਛੱਡ ਕੇ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਧਿਆਨ ਰੱਖਣਾ ਆ ਵੀ ਆਪਣਾ ਜਿਹੜੀ ਹੈ ਸਿੱਧਾ ਹੋਣਾ ਚਾਹੀਦਾ।
ਹੁਣ ਆਪਾਂ ਆਹ ਵਾਲੀ ਸਿਲਾਈ ਲਾਉਣੀ ਹੈ। ਆਹ ਜਿਹੜੀ ਹੈ ਮੈਂ ਤਾਂ ਸਾਰਿਆਂ ਤੋਂ ਲਾਸਟ ਲਾਉਣੀ ਹੁੰਦੀ ਹੈ, ਜਿਹੜੀ ਅਗਲੇ ਪਾਸੇ ਸਿਲਾਈ ਲੱਗਣੀ। ਤੇ ਤੁਸੀਂ ਇਸ ਤਰ੍ਹਾਂ ਵੀ ਸਿਲਾਈ ਲਾ ਸਕਦੇ ਹੋ, ਹਨਾ। ਇਸ ਤਰ੍ਹਾਂ ਆਪਾਂ ਨੀਚੇ ਨੂੰ ਹੱਥ ਮਾਰਦੇ ਹਾਂ ਜਦੋਂ ਆਪਾਂ ਨੂੰ ਪਤਾ ਲੱਗਦਾ, ਜਦੋਂ ਆਪਾਂ ਇਸ ਤਰ੍ਹਾਂ ਨੀਚੇ ਹੱਥ ਮਾਰਦੇ ਹਾਂ। ਨਹੀਂ ਤੇ ਤੁਸੀਂ ਇਹਨੂੰ ਇਸ ਤਰ੍ਹਾਂ ਮੋੜ ਲੈਣਾ, ਇਸ ਤਰ੍ਹਾਂ ਮੋੜ ਕੇ ਤੇ ਇਸ ਤਰ੍ਹਾਂ ਚਾਕ ਲਾ ਲੈਣਾ ਇਹਦੇ ਤੇ, ਸਾਰੀ ਤੇ ਚਾਕ ਲਾ ਕੇ ਫਿਰ ਅੰਦਰਲੇ ਪਾਸੇ ਇਹਦੇ ਸਿਲਾਈ ਲਾਉਣੀ ਹੈ, ਕਿਉਂਕਿ ਇਹ ਬਿਲਕੁਲ ਕਿਨਾਰੇ ਤੇ ਨਿਸ਼ਾਨੀ ਆਪਣੀ ਲੱਗਦੀ ਹੈ। ਇਸ ਤਰ੍ਹਾਂ ਚਾਕ ਲਾ ਲਿਆ ਕਰੋ, ਫਿਰ ਆਪਾਂ ਨੂੰ ਸਿੱਧੀ ਲਾਈਨ ਦਾ ਅੰਦਾਜ਼ਾ ਹੋ ਜਾਂਦਾ। ਇਸ ਤਰ੍ਹਾਂ ਮੋੜ ਕੇ ਤੇ ਚਾਕ ਲਾ ਲਿਆ ਕਰੋ ਬਿਲਕੁਲ ਖਿੱਚ ਕੇ, ਫਿਰ ਆਹ ਵਾਲੀ ਲਾਈਨ ਬਿਲਕੁਲ ਸਿੱਧੀ ਲੱਗਦੀ ਹੈ ਇਸ ਤਰ੍ਹਾਂ ਕਰਕੇ। ਠੀਕ ਹੈ ਜੀ। ਜਦੋਂ ਆਪਾਂ ਇਸ ਤਰ੍ਹਾਂ ਖੋਲਾਂਗੇ, ਇਹ ਬਿਲਕੁਲ ਕਿਨਾਰੇ ਤੇ ਆਪਾਂ ਥੋੜੀ ਜਿਹੀ ਅੰਦਰ ਨੂੰ ਰੱਖ ਕੇ ਸਿਲਾਈ ਲਾ ਲੈਣੀ ਇਹਦੇ ਉੱਪਰ। ਜੇ ਇਹਦੇ ਉੱਤੇ ਲਾਵਾਂਗੇ ਤਾਂ ਫਿਰ ਨੀਚੇ ਲੱਗ ਜੂਗੀ ਸਿਲਾਈ, ਬਿਲਕੁਲ ਨੀਚੇ ਲੱਗ ਜੂਗੀ। ਆਹ ਵਾਲੀ ਆਪਣੀ ਸਿੱਧੀ ਹੋਣੀ ਚਾਹੀਦੀ ਹੈ। ਇੱਧਰੋਂ ਥੋੜਾ ਜਿਹਾ ਕੱਪੜਾ ਫੜ ਕੇ ਆਪਾਂ ਨਾ ਇੰਜ ਕਰਕੇ ਸਿਲਾਈ ਲਾਉਣੀ ਹੈ ਤੇ ਬਿਲਕੁਲ ਇਹਦੇ ਅੰਦਰਲੇ ਪਾਸੇ ਆਪਾਂ ਸਿਲਾਈ ਲਾ ਲੈਣੀ ਹੈ। ਫਿਰ ਆਪਣੀ ਸਿੱਧੀ ਵੀ ਆਊਗੀ ਤੇ ਇਹਦੇ ਉੱਪਰ ਉੱਪਰ ਵੀ ਆਊਗੀ। ਇਸ ਤਰੀਕੇ ਦੇ ਨਾਲ ਬਸ ਆਪਾਂ ਵੇਖੋ ਇੰਨਾ ਇੰਨਾ ਇਹਦੇ ਤੋਂ ਨਾ ਅੰਦਰ ਨੂੰ ਕੀਤਾ ਤੇ ਜਿਹੜੀ ਸਿਲਾਈ ਹੈ ਵੇਖੋ ਬਿਲਕੁਲ ਐਨ ਇਕੁਅਲ ਲੱਗੀ ਹੈ, ਇੱਕੋ ਜਿਹੀ ਸਿਲਾਈ ਲੱਗੀ ਹੈ। ਤੇ ਹੁਣ ਇਹਦੇ ਆਪਾਂ ਪਿਆਰ ਦਾ ਮਾਰਜਨ ਛੱਡ ਕੇ ਅੰਦਰਲੇ ਪਾਸੇ ਇੱਕ ਸਿਲਾਈ ਲਾ ਲੈਣੀ ਹੈ। ਧਿਆਨ ਰੱਖਿਆ ਕਰੋ ਵੀ ਇਧਰਲੇ ਸਾਈਡ ਦੇ ਨਾਲ ਨਾਲ ਸਿਲਾਈ ਚੱਲਣੀ ਚਾਹੀਦੀ ਹੈ। ਜੇ ਤੁਸੀਂ ਚਾਹੋ ਤੇ ਹੁਣ ਇਹਦੇ ਤੇ ਵੀ ਲਾ ਸਕਦੇ ਹਾਂ ਆਪਾਂ। ਬਿਲਕੁਲ ਕਿਨਾਰੇ ਤੇ ਲਾਉਣੀ ਹੈ, ਕਿਨਾਰੇ ਤੇ ਲਾਵਾਂਗੇ ਤਾਂ ਸਫਾਈ ਜ਼ਿਆਦਾ ਆਏਗੀ। ਲਓ ਜੀ ਦੇਖੋ ਇਸ ਤਰ੍ਹਾਂ ਇਧਰਲੇ ਪਾਸੇ ਵੀ ਬਿਲਕੁਲ ਸਫਾਈ ਦੇ ਨਾਲ ਇਧਰਲੇ ਪਾਸੇ ਵੀ। ਹੁਣ ਇਹਦੇ ਵਿੱਚ ਆਪਾਂ ਸਕਰੋਲ ਬਣਾਉਣੇ ਨੇ। ਵਿੱਚ ਤੁਸੀਂ ਚਾਹੇ ਕੋਈ ਡਿਜ਼ਾਈਨਿੰਗ ਕਰ ਸਕਦੇ ਹੋ, ਚਾਹੇ ਤੇ ਇਕੱਲੇ ਸਕਰੋਲ ਪਾ ਸਕਦੇ ਹੋ, ਚਾਹੇ ਤੇ ਸਿੱਧੇ ਬਕੇ ਮਾਰ ਸਕਦੇ ਹੋ, ਉਹ ਆਪਣੀ ਮਰਜ਼ੀ ਹੁੰਦੀ ਹੈ। ਹੁਣ ਇਹਨਾਂ ਦੋਨਾਂ 'ਚ ਆਪਾਂ ਸਕਰੋਲ ਬਣਾ ਲਾਂਗੇ।
ਸਕਰੋਲ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਬਿਲਕੁਲ ਵਿਚਾਲੇ ਰੱਖਣੀ ਆ ਮਸ਼ੀਨ, ਤੇ ਸਕਰੋਲ ਤੁਸੀਂ ਛੋਟੇ ਵੱਡੇ ਜਿੱਦਾਂ ਦੇ ਮਰਜ਼ੀ ਬਣਾ ਸਕਦੇ ਹੋ। ਜਿੰਨੀ ਆਪਾਂ ਮਸ਼ੀਨ ਤੇਜ਼ ਭਜਾਵਾਂਗੇ, ਉਨਾ ਹੀ ਹੱਥ ਤੇਜ਼ ਚਲਾਵਾਂਗੇ। ਇਸ ਤਰੀਕੇ ਦੇ ਨਾਲ ਹੁਣ ਤੁਸੀਂ ਵਿੱਚ ਚਾਹੇ ਦੀ ਸੰਘਣੇ ਆਪਣਾ ਸਕਰੋਲ ਬਣਾ ਲਓ, ਚਾਹੇ ਦੀ ਬਖੇ ਮਾਰ ਲਓ, ਚਾਹੇ ਕੋਈ ਡਿਜ਼ਾਈਨ ਬਣਾ ਲਓ। ਜੇ ਵਿਚਾਲੇ ਇੱਕ ਸਿੱਧਾ ਬਖਾ ਮਾਰਨਾ ਤਾਂ ਤੁਸੀਂ ਵਿਚਾਲੇ ਰੱਖ ਲਓ, ਇੱਧਰ ਵੀ ਉਨੀ ਜਗ੍ਹਾ ਰੱਖ ਲਓ, ਇੱਧਰ ਵੀ ਉਨੀ, ਬਹੁਤ ਸੋਹਣਾ ਬਖਾ ਆਪਣਾ ਵੱਜ ਜਾਏਗਾ। ਠੀਕ ਹੈ ਜੀ। ਜੇ ਕੋਈ ਡਿਜ਼ਾਈਨ ਬਣਾਉਣਾ ਤੇ ਤਾਂ ਵੀ ਠੀਕ ਹੈ। ਜੇ ਸਕਰੋਲ ਬਣਾਉਣੇ ਨੇ ਤਾਂ ਵੀ ਤੁਸੀਂ ਇੱਕ ਵਿਚਾਲੇ ਬਣਾ ਲਓ, ਥੋੜ੍ਹੀ ਜਿਹੀ ਨਿਸ਼ਾਨੀ ਲਾ ਲਓ। ਜੇ ਅਣਜਾਣ ਹੈਗਾ ਤਾਂ ਥੋੜ੍ਹੀ ਜਿਹੀ ਨਿਸ਼ਾਨੀ ਲਾ ਕੇ ਵਿਚਾਲੇ ਇੱਕ ਸਕਰੋਲ ਬਣਾ ਲਓ, ਫਿਰ ਸਾਈਡਾਂ ਤੇ ਜਿੰਨੇ ਕੁ ਆਉਣਗੇ ਉਨੇ ਵੱਜ ਬਣ ਜਾਣਗੇ ਸਕਰੋਲ। ਇਸ ਤਰ੍ਹਾਂ ਵਿਚਾਲੇ ਇੱਕ ਸਕਰੋਲ ਪਹਿਲਾਂ ਬਣਾ ਲਓ। ਅਗਰ ਜੇ ਕਿਸੇ ਨੂੰ ਟਾਹਣੀਆਂ ਪੱਤੇ ਵਗੈਰਾ ਬਣਾਉਣੇ ਆਉਂਦੇ ਨੇ, ਤੁਸੀਂ ਬਣਾਉਣੇ ਚਾਹੁੰਦੇ ਹੋ, ਤੇ ਇਹ ਜਿਹੜੀ ਮਸ਼ੀਨ ਹੈ ਅਮਰੇਲਾ ਮਸ਼ੀਨ ਹੈ, ਜੇ ਤੁਹਾਡੇ ਕੋਲ ਹੈਗੀ ਹੈ, ਤੇ ਇਹ ਬੈਕ ਨੂੰ ਚੱਲ ਜਾਂਦੀ ਹੈ, ਫਿਰ ਤੁਹਾਨੂੰ ਮਸ਼ੀਨ ਨੂੰ ਮੋੜਨ ਦੀ ਲੋੜ ਨਹੀਂ ਗੀ। ਥੋੜ੍ਹਾ ਜਿਹਾ ਤੁਸੀਂ ਵਖਾ ਇਹਨੂੰ ਮਸ਼ੀਨ ਨੂੰ ਨਾ ਇਸ ਤਰ੍ਹਾਂ ਇਸ ਤਰ੍ਹਾਂ ਚੱਕ ਕੇ ਬਣਾ ਸਕਦੇ। ਦੇਖੋ ਜਿਵੇਂ ਹੁਣ ਇਸ ਤਰ੍ਹਾਂ ਜੇ ਤੁਸੀਂ ਇੱਥੋਂ ਥੋੜ੍ਹਾ ਜਿਹਾ ਚੱਕ ਕੇ ਰੱਖੋਗੇ ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਤੁਸੀਂ ਕਰ ਸਕਦੇ ਹੋ। ਇਹਨੂੰ ਬਸ ਆਪਣਾ ਕੱਪੜਾ ਆਪਾਂ ਜਿਹੜਾ ਇਹਨੂੰ ਹੀ ਇੱਦਾਂ ਇੱਦਾਂ ਕਰਨਾ, ਸੂਈ ਜਿਹੜੀ ਹੈ ਇਹ ਪਿੱਛੇ ਨੂੰ ਚੱਲ ਜਾਂਦੀ ਹੈ ਬੈਕ। ਤੁਸੀਂ ਦੇਖ ਲਓ ਮਾੜਾ ਜਿਹਾ ਇਸ ਤਰ੍ਹਾਂ ਥੋੜ੍ਹਾ ਜਿਹਾ ਹੌਲੀ ਹੌਲੀ ਬਣਾ ਬਣਾ ਲਓ ਡਿਜ਼ਾਈਨ, ਤੇ ਡਿਜ਼ਾਈਨਿੰਗ ਦੇਖੋ ਤੁਸੀਂ ਬਣ ਜਾਂਦੀ ਹੈ ਇਹਦੇ ਤੇ ਬਹੁਤ ਸੋਹਣੀ। ਤੇ ਮਾੜਾ ਜਿਹਾ ਇੱਥੋਂ ਚੱਕਣਾ ਪੈਂਦਾ ਆਪਾਂ ਨੂੰ, ਇੱਥੇ ਹੱਥ ਰੱਖ ਕੇ ਇੱਥੇ, ਠੀਕ ਹੈ ਜੀ।
ਜਿਸ ਤਰ੍ਹਾਂ ਦੇ ਮਰਜ਼ੀ ਤੁਸੀਂ ਫੁੱਲ, ਟਾਹਣੀਆਂ, ਪੱਤੇ ਇਸ ਤਰੀਕੇ ਦੇ ਨਾਲ ਬਣਾ ਸਕਦੇ ਹੋ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਤੁਸੀਂ ਕਰ ਸਕਦੇ ਹੋ। ਪਲੇਨ ਦੇ ਵਿੱਚ ਜ਼ਿਆਦਾ ਵਧੀਆ ਦਿਸਦਾ ਇਹ। ਇੱਥੋਂ ਦਿਸਦਾ ਹੋਣਾ ਤੁਹਾਨੂੰ, ਲਓ ਜੀ, ਦੇਖ ਸਕਦੇ ਹੋ ਇਸ ਤਰ੍ਹਾਂ ਤੁਸੀਂ। ਇੱਥੋਂ ਦਿਸਦਾ ਜਿੱਥੇ ਵਾਈਟ ਜਿਹਾ ਥੋੜਾ ਜਿਹਾ ਕੱਪੜਾ, ਆਹ ਵਾਲੇ ਇੱਦਾਂ ਬਣਾ ਕੇ, ਇੱਦਾਂ ਘੁਮਾ ਕੇ ਇਸ ਤਰ੍ਹਾਂ ਇਹ ਆਪਾਂ ਤੋੜ ਬਣਾ ਸਕਦੇ ਹਾਂ। ਆਪਾਂ ਤੋੜ ਬਣਾ ਲਏ ਨੇ ਪੂਰੇ ਤੇ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਜੇ ਤੁਸੀਂ ਪਲੇਨ ਕੱਪੜੇ ਤੇ ਬਣਾਓਗੇ ਤਾਂ ਬਹੁਤ ਸੋਹਣੀ ਬਣ ਜਾਏਗੀ। ਫਿਰ ਜ਼ਿਆਦਾ ਕੁਝ ਨਹੀਂ ਕਰਨ ਦੀ ਲੋੜ, ਇੱਕ ਇੱਧਰ ਬਣਾ, ਵਿਚਾਲੇ ਆਪਾਂ ਸਕਰੋਲ ਪਾ ਲਿਆ ਤੇ ਸਾਈਡ ਤੇ ਇੱਧਰ ਬਣਾ ਲਿਆ, ਇੱਧਰ ਬਣਾ ਲਿਆ। ਥੋੜਾ ਵੱਡਾ ਵੀ ਬਣਾ ਸਕਦੇ ਹੋ ਤੁਸੀਂ, ਥੋੜਾ ਛੋਟਾ ਵੀ ਬਣਾ ਸਕਦੇ ਹੋ। ਤੇ ਤਰੀਕਾ ਇੱਕ ਵਾਰ ਫੇਰ ਦੇਖ ਲਓ। ਇਸ ਤਰ੍ਹਾਂ ਧਰ ਕੇ ਤੁਹਾਨੂੰ ਥੋੜਾ ਜਿਹਾ ਜ਼ੂਮ ਕਰਕੇ ਦਿਖਾਵਾਂ। ਹਾਂਜੀ, ਹੁਣ ਦੇਖ ਲਓ ਗੌਰ ਨਾਲ। ਇਸ ਤਰ੍ਹਾਂ ਬੜਾ ਹੌਲੀ ਹੌਲੀ ਇਹ ਡਿਜ਼ਾਈਨ ਵਧੀਆ ਬਣ ਜਾਂਦਾ। ਬਸ ਫਿਰ ਦੋ ਹੀ ਲਾਈਨਾਂ ਦੇ ਵਿੱਚ ਪੂਰਾ ਆਪਣਾ ਜਿਹੜਾ ਪਹੁੰਚਾ ਇਹ ਭਰ ਜਾਂਦਾ ਹੈਗਾ। ਜਦੋਂ ਪੂਰੀ ਜਾਂਚ ਆ ਗਈ ਫਿਰ ਤੁਸੀਂ ਥੋੜਾ ਤੇਜ਼ ਵੀ ਕਰ ਸਕਦੇ ਹੋ। ਤੇ ਇਸ ਤਰ੍ਹਾਂ ਬਣ ਜਾਂਦੇ ਨੇ ਆਪਣੇ ਪੌਂਚੇ।
ਦੇਖੋ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੋ ਜੂਗੀ। ਅਮਰੇਲਾ ਮਸ਼ੀਨ ਇਸ ਤਰ੍ਹਾਂ ਘੁੰਮ ਜਾਂਦੀ ਹੈ। ਲਓ ਜੀ, ਜੇ ਤੁਹਾਨੂੰ ਮੇਰਾ ਤਰੀਕਾ ਇਹ ਵਧੀਆ ਲੱਗਾ ਪੌਂਚਾ ਬਣਾਉਣ ਦਾ ਤੇ ਆਪਣਾ ਬੁਕਰਮ ਅਟੈਚ ਕਰਨ ਦਾ, ਤਾਂ ਲਾਈਕ, ਸ਼ੇਅਰ ਤੇ ਕਮੈਂਟ ਦਾ ਕਰ ਦਿਓ ਜੀ। Thank you ਜੀ।